ਪਟਿਆਲਾ ਦੇ ਜੋ DC ਇੱਥੇ ਪਹੁੰਚੇ ਨੇ, ਐਸਐਸਪੀ ਵਰੁਣ ਸ਼ਰਮਾ ਇੱਥੇ ਪਹੁੰਚੇ ਹੋਏ ਨੇ। ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ, ਕਿਉਂਕਿ ਪਿੱਛੇ ਦੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਬੈਰੀਕੇਟਿੰਗ ਹੈ ਜਿਹੜੀ ਇੱਥੇ ਕੀਤੀ ਗਈ ਆ। ਨਾ ਤਾਂ ਕੋਈ ਹੁਣ ਦਰਿਆ ਦੇ ਵਿੱਚ ਦੀ ਪੈਦਲ ਜਾ ਸਕਦਾ ਤੇ ਨਾ ਹੀ ਰੋਡ ਦੇ ਉੱਪਰ ਦੀ, ਕਿਉਂਕਿ ਪ੍ਰੋਪਰ ਜਿਹੜਾ ਪ੍ਰਬੰਧ ਆ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਹਾਂ ਕਿ ਆਖਰ ਪ੍ਰਸ਼ਾਸਨ ਕਿਸ ਤਰੀਕੇ ਸਾਰੀ ਸਥਿਤੀ ਨੂੰ ਦੇਖ ਰਿਹਾ, ਪੰਜਾਬ ਪ੍ਰਸ਼ਾਸਨ ਦਾ ਕੀ ਰੁਖ ਹੈ ਇਸ ਮਾਮਲੇ ਨੂੰ ਲੈ ਕੇ।
ਇਹ ਜਿਹੜਾ ਸਾਰੇ ਆਪਾਂ ਜਾਣਦੇ ਹਾਂ ਕਿ ਕਿਸਾਨ ਯੂਨੀਅਨ ਦੀ ਤਰਫੋਂ ਕੱਲ ਜਿਹੜਾ ਹੈਗਾ ਦਿੱਲੀ ਚਲੋ ਮਾਰਚ ਦਾ ਜਿਹੜਾ ਹੈਗਾ ਉਹਨਾਂ ਨੇ ਆਪਣੀ ਤਰਫ ਅਨਾਉਂਸਮੈਂਟ ਕੀਤੀ ਹੈ। ਉਹਦੇ ਸੰਬੰਧ ਵਿੱਚ ਅੱਜ ਸ਼ਾਮੀ ਜਿਹੜੀ ਹੈਗੀ ਹੈ ਇੱਕ ਮੀਟਿੰਗ ਵੀ ਹੈਗੀ ਹੈ ਉਹਨਾਂ ਦੀ ਜਿਹੜੇ ਸਰਕਾਰ ਦੇ ਨਾਲ, ਤੇ ਉਹਦੇ ਬੇਸਿਸ ਤੇ ਆਪਾਂ ਉਮੀਦ ਇਹ ਕਰ ਰਹੇ ਹਾਂ ਕਿ ਇਹ ਜਿਹੜਾ ਹੈਗਾ ਕਿ ਦਿੱਲੀ ਚਲੋ ਦੀ ਕਾਲ ਦੀ ਲੋੜ ਨਹੀਂ ਪੈਣੀ ਚਾਹੀਦੀ ਹੈਗੀ ਹੈ ਜੇ ਉਹਨਾਂ ਦਾ ਮਸਲਾ ਹੱਲ ਹੋ ਜਾਂਦਾ ਹੈ। ਪਰ ਫਿਰ ਵੀ ਭਾਵੇਂ ਵੱਖ-ਵੱਖ ਆਪਣੇ ਪਟਿਆਲਾ ਤੋਂ ਵੱਖ-ਵੱਖ ਜ਼ਿਲ੍ਹੇ ਜਿਹੜੇ ਹੈਗੇ ਆ ਹਰਿਆਣਾ ਤੋਂ ਉੱਥੇ ਐਂਟਰੀ ਹੁੰਦੀ ਹੈ, ਤੇ ਉਹਨਾਂ ਨੂੰ ਇੱਕ ਵਾਰੀ ਸਮੀਖਿਆ ਕਰਨੀ ਸੀਗੀ ਕਿ ਇਹ ਦੇਖੀਏ ਕਿ ਜਿਹੜੀ ਵੀ ਬਾਕੀ ਪਬਲਿਕ ਹੈ, ਇੱਕ ਤਾਂ ਕਿਸਾਨ ਹੈਗਾ, ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਉਹ ਤੁਰਨਾ ਹੈ, ਪਰ ਨਾਲ ਜਿਹੜੀ ਵੀ ਹੋਰ ਪਬਲਿਕ ਹੈਗੀ ਹੈ ਉਹਦੇ ਵਿੱਚੋਂ ਕਿਤੇ ਐਂਬੂਲੈਂਸ ਵੀ ਹੋ ਸਕਦੀ ਹੈ, ਕੋਈ ਬਿਮਾਰ ਵੀ ਹੋ ਸਕਦਾ ਹੈ, ਕਿਸੇ ਨੂੰ ਹੋਰ ਵੀ ਕਿਸੇ ਤਰੀਕੇ ਦੀ ਐਮਰਜੈਂਸੀ ਹੋ ਸਕਦੀ ਹੈ, ਉਹਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਜਿਸ ਤਰੀਕੇ ਦੀ ਵੀ ਸਾਨੂੰ ਕੋਈ ਡਾਇਰੈਕਸ਼ਨਸ ਜਾਂ ਫਿਰ ਲੋੜ ਹੈਗੀ ਹੈ, ਉਹਨੂੰ ਆਪਾਂ ਵੇਖਣ ਇੱਥੇ ਆਏ ਸੀਗੇ। ਤੇ ਉਹਦੇ ਬੇਸਿਸ ਤੇ ਐਸਐਸਪੀ ਸਾਹਿਬ, ਮੈਂ ਤੇ ਆਪਣੀ ਟੀਮ ਜਿਹੜੀ ਹੈਗੀ ਹੈ ਉਹ ਵਿਜ਼ਿਟ ਕੀਤਾ ਅੱਜ ਦਾ। ਤਾਂ ਆਪਾਂ ਉਮੀਦ ਇਹੀ ਕਰਾਂਗੇ ਕਿ ਜਿਹੜਾ ਸਾਰਾ ਕੁਝ ਹੈ ਉਹ ਸ਼ਾਂਤੀਪੂਰਵਕ ਹੋਏਗਾ ਤੇ ਆਮ ਜਨਤਾ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਠੀਕ। ਪਟਿਆਲਾ ਦੇ ਜੋ DC ਇੱਥੇ ਪਹੁੰਚੇ ਨੇ, ਐਸਐਸਪੀ ਵਰੁਣ ਸ਼ਰਮਾ ਇੱਥੇ ਪਹੁੰਚੇ ਹੋਏ ਨੇ। ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ, ਕਿਉਂਕਿ ਪਿੱਛੇ ਦੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਬੈਰੀਕੇਟਿੰਗ ਹੈ ਜਿਹੜੀ ਇੱਥੇ ਕੀਤੀ ਗਈ ਆ। ਨਾ ਤਾਂ ਕੋਈ ਹੁਣ ਦਰਿਆ ਦੇ ਵਿੱਚ ਦੀ ਪੈਦਲ ਜਾ ਸਕਦਾ ਤੇ ਨਾ ਹੀ ਰੋਡ ਦੇ ਉੱਪਰ ਦੀ, ਕਿਉਂਕਿ ਪ੍ਰੋਪਰ ਜਿਹੜਾ ਪ੍ਰਬੰਧ ਆ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਹਾਂ ਕਿ ਆਖਰ ਪ੍ਰਸ਼ਾਸਨ ਕਿਸ ਤਰੀਕੇ ਸਾਰੀ ਸਥਿਤੀ ਨੂੰ ਦੇਖ ਰਿਹਾ, ਪੰਜਾਬ ਪ੍ਰਸ਼ਾਸਨ ਦਾ ਕੀ ਰੁਖ ਹੈ ਇਸ ਮਾਮਲੇ ਨੂੰ ਲੈ ਕੇ।
ਇਹ ਜਿਹੜਾ ਸਾਰੇ ਆਪਾਂ ਜਾਣਦੇ ਹਾਂ ਕਿ ਕਿਸਾਨ ਯੂਨੀਅਨ ਦੀ ਤਰਫੋਂ ਕੱਲ ਜਿਹੜਾ ਹੈਗਾ ਦਿੱਲੀ ਚਲੋ ਮਾਰਚ ਦਾ ਜਿਹੜਾ ਹੈਗਾ ਉਹਨਾਂ ਨੇ ਆਪਣੀ ਤਰਫ ਅਨਾਉਂਸਮੈਂਟ ਕੀਤੀ ਹੈ। ਉਹਦੇ ਸੰਬੰਧ ਵਿੱਚ ਅੱਜ ਸ਼ਾਮੀ ਜਿਹੜੀ ਹੈਗੀ ਹੈ ਇੱਕ ਮੀਟਿੰਗ ਵੀ ਹੈਗੀ ਹੈ ਉਹਨਾਂ ਦੀ ਜਿਹੜੇ ਸਰਕਾਰ ਦੇ ਨਾਲ, ਤੇ ਉਹਦੇ ਬੇਸਿਸ ਤੇ ਆਪਾਂ ਉਮੀਦ ਇਹ ਕਰ ਰਹੇ ਹਾਂ ਕਿ ਇਹ ਜਿਹੜਾ ਹੈਗਾ ਕਿ ਦਿੱਲੀ ਚਲੋ ਦੀ ਕਾਲ ਦੀ ਲੋੜ ਨਹੀਂ ਪੈਣੀ ਚਾਹੀਦੀ ਹੈਗੀ ਹੈ ਜੇ ਉਹਨਾਂ ਦਾ ਮਸਲਾ ਹੱਲ ਹੋ ਜਾਂਦਾ ਹੈ। ਪਰ ਫਿਰ ਵੀ ਭਾਵੇਂ ਵੱਖ-ਵੱਖ ਆਪਣੇ ਪਟਿਆਲਾ ਤੋਂ ਵੱਖ-ਵੱਖ ਜ਼ਿਲ੍ਹੇ ਜਿਹੜੇ ਹੈਗੇ ਆ ਹਰਿਆਣਾ ਤੋਂ ਉੱਥੇ ਐਂਟਰੀ ਹੁੰਦੀ ਹੈ, ਤੇ ਉਹਨਾਂ ਨੂੰ ਇੱਕ ਵਾਰੀ ਸਮੀਖਿਆ ਕਰਨੀ ਸੀਗੀ ਕਿ ਇਹ ਦੇਖੀਏ ਕਿ ਜਿਹੜੀ ਵੀ ਬਾਕੀ ਪਬਲਿਕ ਹੈ, ਇੱਕ ਤਾਂ ਕਿਸਾਨ ਹੈਗਾ, ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਉਹ ਤੁਰਨਾ ਹੈ, ਪਰ ਨਾਲ ਜਿਹੜੀ ਵੀ ਹੋਰ ਪਬਲਿਕ ਹੈਗੀ ਹੈ ਉਹਦੇ ਵਿੱਚੋਂ ਕਿਤੇ ਐਂਬੂਲੈਂਸ ਵੀ ਹੋ ਸਕਦੀ ਹੈ, ਕੋਈ ਬਿਮਾਰ ਵੀ ਹੋ ਸਕਦਾ ਹੈ, ਕਿਸੇ ਨੂੰ ਹੋਰ ਵੀ ਕਿਸੇ ਤਰੀਕੇ ਦੀ ਐਮਰਜੈਂਸੀ ਹੋ ਸਕਦੀ ਹੈ, ਉਹਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਜਿਸ ਤਰੀਕੇ ਦੀ ਵੀ ਸਾਨੂੰ ਕੋਈ ਡਾਇਰੈਕਸ਼ਨਸ ਜਾਂ ਫਿਰ ਲੋੜ ਹੈਗੀ ਹੈ, ਉਹਨੂੰ ਆਪਾਂ ਵੇਖਣ ਇੱਥੇ ਆਏ ਸੀਗੇ। ਤੇ ਉਹਦੇ ਬੇਸਿਸ ਤੇ ਐਸਐਸਪੀ ਸਾਹਿਬ, ਮੈਂ ਤੇ ਆਪਣੀ ਟੀਮ ਜਿਹੜੀ ਹੈਗੀ ਹੈ ਉਹ ਵਿਜ਼ਿਟ ਕੀਤਾ ਅੱਜ ਦਾ। ਤਾਂ ਆਪਾਂ ਉਮੀਦ ਇਹੀ ਕਰਾਂਗੇ ਕਿ ਜਿਹੜਾ ਸਾਰਾ ਕੁਝ ਹੈ ਉਹ ਸ਼ਾਂਤੀਪੂਰਵਕ ਹੋਏਗਾ ਤੇ ਆਮ ਜਨਤਾ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਠੀਕ।